ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਵੀਰ ਸੁਖਦੇਵ ਦੇ ਕੋਲੇ ਪਹੁੰਚੇ ਆ ਦੋਸਤੋ। ਮੋਸਟਲੀ ਤੁਹਾਨੂੰ ਆਪਾਂ ਇਸ ਘਰੋਂ ਵੀਡੀਓ ਦਿਖਾਉਂਦੇ ਰਹੀਦਾ। ਅੱਜ ਤੀਸਰੀ ਵੀਡੀਓ ਆਪਣੀ ਇਸ ਘਰ ਤੋਂ। ਤੱਖੂ ਚੱਕ ਪਿੰਡ ਬਿਲਕੁਲ ਲਾਗੇ ਆ ਦੋਸਤੋ ਤੇ ਮੁਗਲ ਚੱਕ ਪਿੰਡ ਬਿਲਕੁਲ ਥੋੜੀ ਦੂਰੀ ਤੇ ਆ ਤੇ ਸ਼ਖੀਰਾ ਪਿੰਡ ਜਿਹੜਾ ਦੋਸਤੋ ਥੋੜੀ ਦੂਰੀ ਤੇ ਹੈਗਾ। ਖਾਸ ਵਿਜ਼ਿਟ ਜਿਹੜੀ ਆ ਤੁਸੀਂ ਹਰ ਵਾਰ ਦੀ ਤਰ੍ਹਾਂ ਮੈਂ ਜਿਹੜਾ ਕਹਿਣਾ ਦੋਸਤੋ, ਪਿੰਡ ਤੁਸੀਂ ਖਾਸ ਮਾਣੋਚਾਹਲ ਕਰਨੀ ਹੈਗੀ ਆ। ਨੰਬਰ ਬਾਈ ਸੁਖਦੇਵ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ। ਅੱਜ ਦੋਸਤੋ 23 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਬਿਲਕੁਲ ਆਪਣੀ ਮੋਬਾਈਲ ਸਕਰੀਨ ਦੇ ਉੱਪਰ ਚੱਲ ਰਿਹਾ 11:30 ਮਿੰਟਾਂ, 11:30 ਵਜੇ ਮਾਰਨਿੰਗ ਦਾ ਸਮਾਂ ਤੁਸੀਂ ਮੰਨ ਕੇ ਜਿਹੜਾ ਦੋਸਤੋ ਪਸ਼ੂ ਵੇਖ ਸਕਦੇ ਹੋ, ਖਰੀਦ ਸਕਦੇ ਹੋ। ਠੀਕ ਹੈ ਜੀ। ਰੇਟ ਭਾਅ ਪੜਤਾ ਹਰ ਇੱਕ ਪਸ਼ੂ ਦਾ ਆਪਾਂ ਵੀਡੀਓ ਦੇ ਵਿੱਚ ਡਿਕਲੇਅਰ ਕਰਾਂਗੇ, ਦੱਸਾਂਗੇ ਤੇ ਜੋ ਥੱਲੇ ਮੌਜੂਦਾ ਦੁੱਧ ਹੈਗਾ ਉਹ ਵੀ ਓਨਰ ਬਾਈ ਸੁਖਦੇਵ ਤੋਂ ਪੁੱਛ ਕੇ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ ਕੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਰਾ?
ਵਧੀਆ ਜੀ ਵਧੀਆ, ਹੋਰ ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ।
ਹੋਰ ਠੀਕ ਠਾਕ ਹੈ?
ਹਾਂ, ਚੰਗੇ ਚੰਗੇ। ਤੇ ਸੁਖਦੇਵ ਬਾਈ, ਉਦਾਂ ਹੀ ਵੀਡੀਓ ਪਾਈ ਸੀ ਆਪਾਂ, ਸੈਕਿੰਡ ਦੂਜੀ ਵੀਡੀਓ ਪਾਈ ਸੀ, ਵਧੀਆ ਪਸ਼ੂ ਵੇਚ ਗਏ ਸੀ।
ਚੰਗੇ ਜੀ। ਹਾਂਜੀ ਹਾਂਜੀ, ਉਹ ਵੀਰੇ ਹਜੇ ਤੱਕ ਫੋਨ ਆਉਂਦੇ ਪਏ ਸੀ।
ਆ ਭੈਣ ਭਰਾ ਵੀ ਇਹਨਾਂ ਵੀ ਥੋੜਾ।
ਹਾਂਜੀ, ਬਾਕੀ ਮਾਲ ਵੀਰੇ ਸੁਥਰਾ ਲਈਏ, ਸੁਥਰਾ ਦਈਏ ਅਗਲੇ ਨੂੰ, ਫੇਰ ਹੀ ਕੋਈ ਫੋਨ ਕਰਦਾ ਹੈ, ਉਹਦਾ ਨਹੀਂ ਕੋਈ ਕਰਦਾ।
ਹੂੰ ਜੀ।
ਹਾਂਜੀ, ਬਾਕੀ ਅਗਲੇ ਨੂੰ ਜਿਹੜੀ ਵੀ ਗੱਲ ਹੈਗੀ ਆ ਸੱਚਾਈ ਦੱਸੇ, ਕਿਉਂ ਕਿਸੇ ਨੇ ਆਨਲਾਈਨ ਡੰਗਰ ਮੰਗਾਉਣਾ, ਕਿਸੇ ਨੇ ਆਉਣਾ, ਮੁੜ ਕੇ ਅਗਲੇ ਨੂੰ ਖੱਜਲ ਖਰਾਬ ਕਰਕੇ ਬੰਦਾ ਬੁਰਾ ਲੱਗਦਾ।
ਹੂੰ ਬੁਰਾ ਲੱਗਦਾ।
ਹਾਂਜੀ
ਤੇ ਪਸ਼ੂ ਮਤਲਬ ਇੱਕ ਹੈ ਵੀ ਵਾਜਬ ਰੇਟ ਸੀ ਵੀ ਹਰ ਇੱਕ ਛੋਟੇ ਫਾਰਮਰ ਜ਼ਿਮੀਂਦਾਰ ਦੀ ਪਹੁੰਚ ਵਿੱਚ ਵੀ ਸੀ।
ਹਾਂਜੀ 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 ਹਾਂਜੀ, ਸਾਰੇ ਭਾਅ ਦਾ ਮਾਲ ਹੁੰਦਾ ਆਪਣੇ ਕੋਲ।
ਸਾਰੇ ਭਾਅ ਦਾ ਮਾਲ ਹੈ ਵੀ ਕੋਈ ਕਿਸੇ ਨੇ 50, ਕਿਸੇ ਨੇ 5-7 ਹਜ਼ਾਰ ਰੁਪਈਆ ਲਾਉਣਾ, ਕਿਸੇ ਨੇ 50,000 ਲਾਉਣਾ।
ਹਾਂਜੀ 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 ਹਾਂਜੀ, ਕੋਈ ਮਾਤੜ ਬੰਦਾ ਕਿਨੇ 10,000 12 ਲਾ ਕੇ ਗੁਜ਼ਾਰਾ ਕਰਨਾ ਪੈਣਾ।
ਬਸ ਬਸ।
ਹਾਂਜੀ ਹਾਂ ਗੱਲ।
ਤੇ ਬਾਈ ਸੁਖਦੇਵ, ਅੱਜ ਵਹਿੜਾਂ ਘੱਟੋ ਘੱਟ 5 ਨੇ,
ਪੰਜ ਵੱਛੀਆਂ ਵਾ ਤੇ ਇੱਕ ਝੋਟੀ ਆ।
ਇੱਕ ਝੋਟੀ ਆ।
ਹਾਂਜੀ ਹਾਂਜੀ
ਠੀਕ ਆ, ਕਰੀਏ ਸਟਾਰਟ। ਬੇਸ਼ੱਕ ਆਜੋ, ਪਹਿਲੇ ਨੰਬਰ ਇਸ ਕਾਲੀ ਵਹਿੜ ਤੋਂ ਕਰ ਲਈਏ।
ਹਾਂਜੀ, ਕਰੋ ਜੀ ਕਰੋ।
ਆਜੋ ਜੀ। ਤੇ ਵੀਰ ਸੁਖਦੇਵ, ਕੀ ਇਨਫੋਰਮੇਸ਼ਨ ਆ, ਪੂਰੀ ਡਿਟੇਲ ਦੱਸ ਦੇ ਵੀ ਸੂਆ ਕਿੰਨਵਾਂ ਸੂਈ ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ।
ਵੀਰ ਜੀ ਇਹ ਤੀਜਾ ਸੂਆ ਗਾਂ ਤੇ ਸੂਈ ਨੂੰ ਅੱਜ ਵੀਰ ਜੀ ਇਹਦਾ ਮਹੀਨੇ ਦਾ ਲਾਗਾ ਬੰਨਾ ਹੋ ਗਿਆ ਜੋ।
ਹਾਂਜੀ, ਮਹੀਨੇ ਕੁ ਦਾ।
20 ਦੀ ਵੀ ਆਪਾਂ ਮਹੀਨੇ ਦੀ ਕਰਕੇ ਦਵਾਂਗੇ।
ਠੀਕ ਆ।
ਬਾਕੀ ਇਹ ਵੈੜ ਕੋਲ ਦੁੱਧ ਹੀ 20 ਕਿਲੋ।
ਹਾਂਜੀ
ਉਹ ਵੀਰ ਨਾ ਥੋੜਾ ਜਿਹਾ ਬਾਹਰ ਦਾ ਕੰਮ ਕਰ ਬੈਠਾ, ਉਹਦਾ ਬਣਾ ਬੈਠਾ, ਉਹ ਕਰਕੇ ਨੇ ਗਾਂ ਸਾਂਭੀ ਸੂੰਭੀ ਨਹੀਂ, ਥੋੜੀ ਲਿੱਸੀ ਕਰਤੀ ਆ।
ਹਾਂਜੀ। ਹਾਂ,
ਤੇ ਦੁੱਧ ਹੁਣ ਇਸ ਟਾਈਮ ਗਾਂ ਕੋਲ 15 ਕਿਲੋ ਹੋਊਗਾ।
ਇਸ ਟਾਈਮ
15 ਉਹਦੇ 14 ਕਰਕੇ ਦਵਾਂਗੇ ਆਪਾਂ।
ਜਿਹੜਾ ਬਿਲਕੁਲ ਬਾਲਟੀ 'ਚ ਪੈਂਦਾ।
ਹਾਂਜੀ, ਬਾਲਟੀ ਪੈਂਦਾ ਭੂਰ ਛਟਾ, ਸਿਰਫ ਨਾ ਮਾੜੀ ਜੀ ਕਮੀ ਆ ਇੱਕ ਥਾਣੇ ਨਾ ਜਿਹੜਾ ਅਗਲਾ ਉਹ ਮਾੜਾ ਜਿਹਾ ਟੈਟ ਆਉਂਦਾ ਥਾਣ ਅਗਲਾ, ਬਾਕੀ ਤਿੰਨਾਂ ਥਾਣਾ ਦੀ ਬਿਲਕੁਲ ਗਾਂ ਓਕੇ ਆ।
ਹਾਂਜੀ। ਅੱਛਾ ਜੀ।
ਕਿਉਂ ਮੁੜ ਕੇ ਅਗਲਾ ਆਨਲਾਈਨ ਮੰਗਾਵੇ, ਅਗਲਾ ਫੋਨ ਕਰਕੇ ਆਖੇ ਤੇ ਵੀਰੇ ਤੇਰੀ ਗਾਂ ਚਾਹ ਫੜ, ਫਿਰ ਬੰਦਾ ਬੁਰਾ ਲੱਗਦਾ।
ਟਾਇਟ ਜਿਵੇਂ ਸਰੂ ਸਰੂ ਅੱਗੇ ਤਾਂ ਨਹੀਂ ਆ?
ਹਾਂਜੀ, ਨਹੀਂ ਮਾੜਾ ਜਿਹਾ ਨਾ ਔਨ ਟੈਟ ਆਉਂਦਾ, ਪਤਾ ਨਹੀਂ ਕੀ ਗੱਲ, ਦੱਬ ਦੁੱਬ ਆ ਗਈ ਕਦੇ ਗਾਂ ਦੀ।
ਹਾਂ,
ਬਾਕੀ ਨਾ ਚਵਾ ਪਹਮਾ ਦੀ ਬਿਲਕੁਲ, ਬਾਕੀ ਵੈੜ ਗਾਂ ਓਕੇ ਆ। ਬਾਕੀ ਭੂਰ ਛੱਟਾ ਹੋਰ ਨਹੀਂ ਕੋਈ ਵੀ ਗੱਲਬਾਤ ਹੈਗੀ।
ਆ ਦੇਖੋ ਜੀ। ਠੀਕ ਆ, ਮਗਰਲੇ ਥਾਣਾ ਤੇ ਵੇਖੋ, ਆ ਉਲਟ ਜਿਹੜਾ ਬਹਿਣੀ ਵਾਲਾ ਦੋਸਤੋ ਅਗਲਾ ਥਣ ਹੈ, ਇਹ ਥੋੜਾ ਜਿਹਾ ਟਾਇਟ ਚੱਲਦਾ, ਜਿਵੇਂ ਨਾ ਪਸ਼ੂ ਆਵੇ ਮਾੜੀ ਜੀ ਹੋ ਸਕਦਾ ਵੀ ਜਿਵੇਂ।
ਬਾਕੀ ਕੋਈ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਮਾੜਾ ਜਿਹਾ ਟੈਟ ਆਉਂਦਾ ਬਸ, ਬਾਕੀ ਹੋਰ ਕੋਈ ਫਾਲਟ ਨਹੀਂ ਹੈਗਾ ਇਹਦੇ ਗਾਂ ਦੇ ਵਿੱਚ। ਬਾਕੀ ਦੁੱਧ ਵੈੜ 17 18 ਕਿਲੋ ਫੇਰ ਭਰੂਗੀ, ਕੋਈ ਸਾਂਭੇ ਨਾ ਵੀਰ, 17 18 ਕਿਲੋ ਦੁੱਧ ਗਾਂ ਦਊਗੀ।
ਠੀਕ ਹੈ ਜੀ। ਠੀਕ ਆ।
ਹਾਂਜੀ
ਕੱਦ ਕਾਠੀ ਜਿਹੜਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਤੀਜਾ ਸੂਆ ਸੂਈ ਆ।
ਠੀਕ ਆ। ਤੇ ਬੱਚਾ ਮਹੀਨੇ ਕੁ ਦਾ ਤੁਸੀਂ ਮੰਨ ਸਕਦੇ ਉੱਚਾ ਜਿਹੜਾ ਬੱਚਾ ਮਹੀਨੇ ਕੁ ਦਾ। ਬੱਚਾ ਦਿਖਾਈਏ, ਪਹਿਲੇ ਨੰਬਰ ਤੇ ਇਹੀ।
ਇਹਦਾ ਬੱਚਾ ਵੀਰ ਜੀ 2 ਨੰਬਰ ਤੇ ਆ।
2 ਨੰਬਰ ਤੇ ਬੱਚਾ ਜਿਹੜਾ ਲਾਲ ਰੰਗ ਦੇ ਵਿੱਚ, ਬੱਚਾ ਕਿ ਬੱਚੀ ਹੈ ਜੀ?
ਨਹੀਂ, ਬੱਚਾ ਵਾ ਜੀ।
ਬੱਚਾ।
ਹਾਂਜੀ।
ਆ ਮੇਲ ਕਾਫ ਆ ਤੇ ਇਹ ਦੂਜੇ ਨੰਬਰ ਤੇ ਤੁਸੀਂ ਵੇਖ ਰਹੇ ਹੋ। ਆ ਮਾੜਾ ਕਰਿਓ ਬੱਚੇ ਨੂੰ, ਇਹਨੂੰ ਪਾਸੇ ਕਰਿਓ ਜੀ। ਆਹ ਮੂੰਹ ਮਾ ਦਿਖਾ ਦਈਏ ਇਹਦਾ ਬੱਚੇ ਦਾ। ਆਹ ਦੇਖੋ ਜੀ, ਆਹ ਬੱਚਾ ਜੀ। ਸੁਖਦੇਵ ਭਾਈ ਖੋਲਿਓ ਜੀ, ਵੈੜ ਦਿਖਾਈਏ। ਕੱਦ ਕਾਠੀ ਜਿਹੜਾ ਦੋਸਤੋ ਮੈਂ ਜ਼ਰੂਰ ਜ਼ਿਕਰ ਕਰ ਦਿੰਦਾ ਹੁੰਦਾ ਵੀ ਕਿਉਂਕਿ ਕੋਈ ਦੂਰੋਂ ਨੇੜਿਓਂ ਭੈਣ ਭਰਾ ਨੇ ਕਿਸੇ ਸੌਦਾ ਕਰਨਾ, ਆਨਲਾਈਨ ਸੌਦਾ ਵੀ ਕਰਨਾ ਤੁਸੀਂ। ਕੱਦ ਕਾਠ ਫੁੱਲ ਹਾਈਟ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਵੇਲ ਵੂਲ ਦੀ ਤੁਸੀਂ ਵੇਖੋ, ਲੰਬਾਈ ਲੰਬੂਈ ਪੂਰੀ ਆ, ਠੀਕ ਆ। ਤੇ
ਬਾਕੀ ਵੀਰੇ ਗਾਂ ਨੂੰ ਕੋਈ ਗੱਲ ਨਹੀਂ ਬਾਤ ਨਹੀਂ, ਬਸ ਨਾ ਸਾਂਭੀ ਨਹੀਂ ਕਿਸੇ ਨੇ ਗਾਂ।
ਆਹ ਕਰੋ ਚੈੱਕ ਜੀ, ਠੀਕ ਆ। ਆਹ ਥਣ ਲੇਵਾ ਜੇ ਤੇ ਆਹ ਬੈਕ ਸਾਈਡ ਤੋਂ ਵੇਖੋ ਥਣ ਥੁਣ।
ਬਾਕੀ ਫਿਰ ਵੀ ਆਪਾਂ ਅਗਲੇ ਨੂੰ ਧਾਰਾਂ ਮਾਰ ਕੇ ਵਿਖਾਵਾਂਗੇ। ਐ ਮੋਗੇ ਵਾਂਗੂ ਹੁੰਦੀ ਆ। ਜਿਹੜਾ ਮਾੜਾ ਜਿਹਾ ਥਣ ਟਾਈਟ ਆਉਂਦਾ ਵਾ, ਉਹ ਆਪਾਂ ਜ਼ਰੂਰ ਪਹਿਲੋਂ ਦੱਸ ਕੇ ਦੇਵਾਂਗੇ। ਬਾਕੀ ਏਡਾ ਟਾਈਟ ਨਹੀਂ ਕੋਈ ਹੈਗਾ। ਤੇ ਬਾਕੀ ਫਿਰ ਵੀ ਆਪਾਂ ਅਗਲੇ ਨੂੰ ਦੱਸ ਕੇ ਦੇਣੀ ਵੀਰ ਗੱਲ।
ਨਹੀਂ, ਸਹੀ ਗੱਲ ਆ।
ਹਾਂਜੀ, 15 ਕਿਲੋ ਦੁੱਧ ਦੇ ਤੇ 14 ਕਿਲੋ ਦੀ ਗਾਰੰਟੀ ਦੇਵਾਂਗੇ ਦੀ ਬੈਠ।
ਲਓ ਵੀ ਦੋਸਤੋ, ਕਰੋ ਚੈੱਕ।
ਬਾਕੀ
ਤੇ ਬਾਕੀ ਦੋਸਤੋ ਇਹ ਵੀਰ ਸੁਖਦੇਵ ਨੇ ਪਹਿਲਾਂ ਹੀ ਗੱਲ ਕਹੀ ਸੀ ਵੀ ਜੇਕਰ ਪਸ਼ੂ ਕਿਸੇ ਦੇ ਵਿੱਚ ਥਣਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੋਈ, ਉਹ ਜ਼ਰੂਰ ਦੱਸੀ ਜਾਊਗੀ, ਠੀਕ ਆ। ਉਸ ਤੋਂ ਬਾਅਦ ਕੀ ਹੋ ਜਾਂਦਾ ਵੀ ਕਲੀਅਰ ਹੋ ਜਾਂਦੀ ਗੱਲ। ਜੇਕਰ ਕਿਸੇ ਵੀਰ ਨੇ ਸੌਦਾ ਕਰਨਾ ਤਾਂ ਫਿਰ ਆਪਣੀ ਆਪਣੀ ਸਮਝਦਾਰੀ ਹੈ ਦੋਸਤੋ, ਤੁਹਾਡੀ ਆਪਣੀ ਸਮਝ ਆ। ਆਹ ਕਰੋ ਚੈੱਕ, ਠੀਕ ਆ।
ਲਾਗੇ ਹੋ ਗਏ। ਬਾਕੀ ਕੋਈ ਢੰਗਾ ਢੁੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਆਹ ਵੇਖੋ ਠੰਡੀ ਧੀਰੀ ਆ ਵੀ ਕਿਸੇ ਗੱਲੋਂ ਵੀ ਜਿਹੜੀ ਦੋਸਤੋ ਵੇਖੋ ਲੱਤ ਛੱਡ ਮਾਰਨ ਵਾਲੀ ਤਾਂ ਗੱਲ ਹੀ ਕੋਈ ਨਹੀਂ। ਆਹ ਵੇਖੋ।
ਬਾਕੀ ਕੁਆਲਿਟੀ ਕਬੋਲਟੀ ਬਹੁਤ ਹੈ ਵੱਛੀ ਦੀ, ਜਾਜ ਵੀ ਚੰਗੀ ਵੱਛੀ ਦੀ।
ਠੀਕ ਆ। ਸੁਖਦੇਵ ਭਾਈ, ਕਿੰਨਾ ਕੁ ਮੁੱਲ ਡਿਮਾਂਡ ਕੀ ਹੈ?
ਵੀਰ ਜੀ, ਡਿਮਾਂਡ ਤੇ ਉਹਦਾ ਇਹ ਏਡੀ ਗਾਂ ਤੇ ਕੋਈ 60 65 ਹਜ਼ਾਰ ਦੀ ਵੀ ਨਹੀਂ ਦਿੰਦਾ। ਮਾੜਾ ਜਿਹਾ ਸਿਰਫ ਨੁਕਸ ਪੈਣ ਕਰਕੇ ਹੁਣ ਆਪਾਂ ਗਾਂ ਭਾਅ ਵਟੇ ਨਾਲ ਦੇ ਦੇਣੀ ਆ। ਮੁੱਲ ਭਾਵੇਂ 40 42 ਹਜ਼ਾਰ ਕਰੀਏ, ਹਾਂ ਨਾ ਜਿਹੜੀ 37,000 ਦੀ ਗਾਂ ਦੇਣੀ ਹੁਣ।
37,000 ਦੀ।
ਹਾਂਜੀ, ਬਾਕੀ ਦੁੱਧ ਫਿਰ ਵੀ ਗਾਂ 18 20 ਕਿਲੋ ਭਰੂਗੀ, ਹੁਣ 15 ਕਿਲੋ ਹੋਊਗਾ, ਆਪਾਂ 14 ਕਰਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਕੋਈ ਜਿੰਨਾ ਵੀ ਹੋਇਆ ਕੋਈ ਮਾਣ ਤਾਨ ਕਰ ਦਾਂਗੇ ਹੋਰ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਆ ਗਾਂ ਬਹੁਤ ਜ਼ਿਆਦਾ।
ਠੀਕ ਆ। ਬਾਕੀ ਜਿਹੜਾ ਦੋਸਤੋ ਥਣ ਲੇਵਾ ਤੁਸੀਂ ਵੇਖ ਲਿਆ, ਬਿਲਕੁਲ ਥਣ ਵੀ ਮੁੱਠੀ ਵਾਲਾ, ਹੱਥੀਂ ਚਵਾਈ ਵਾਲਾ ਥਣ ਆ। ਤੇ ਜਿਹੜੀ ਕੋਈ ਗੱਲ ਹੈਗੀ ਸੀ ਵਿੱਚ ਇੱਕ ਬਰੀਕੀ ਵਾਲੀ ਗੱਲ ਸੀ, ਉਹ ਵੀਰ ਨੇ ਦੱਸਤੀ ਹੈ ਵੀ ਜਿਹੜਾ ਅਗਲੇ ਥਣ ਦੇ ਵਿੱਚੋਂ ਧਾਰ ਕਰੜੀ ਆਉਂਦੀ ਸੀਗੀ, ਠੀਕ ਆ। ਬਾਕੀ ਚਵਾ ਜਿਹੜਾ ਬਿਲਕੁਲ ਪ੍ਰੋਪਰ ਥਣ ਦਾ ਹੁੰਦਾ, ਠੀਕ ਆ। ਧਾਰਾਂ ਪੂਰੀਆਂ ਹੋਣਗੀਆਂ ਵੈਸੇ।
ਧਾਰਾਂ ਬਰਾਬਰ ਨੂੰ ਇੱਕ ਧਾਰ ਦਾ ਵੀ ਵੀਰ ਭਾਵੇਂ ਲੀਟਰਾਂ ਵਾਲਾ ਕੋਈ ਗਲਾਸ ਨਾ ਚੋਲੇ, ਧਾਰ ਦਾ ਵੀ ਫਰਕ ਨਾ ਹੋਊਗਾ, ਪਰ ਜਿਹੜੀ ਗੱਲ ਹੈਗੀ ਆਪਾਂ ਪਹਿਲੋਂ ਦੱਸਤੀ ਤੇ ਮਾੜਾ ਜਿਹਾ ਥਣ ਨਪਾਈ ਲੈਂਦਾ ਅਗਲਾ, ਮੁੜ ਕੇ ਬੰਦਾ ਬੁਰਾ ਲੱਗਦਾ ਵੀਰੇ।
ਹਾਂ। ਜ਼ਰੂਰ, ਬਿਲਕੁਲ ਜੀ। ਦੂਜੇ ਨੰਬਰ।
ਅੱਛਾ ਬਾਈ ਸੁਖਦੇਵ, ਦੂਜੇ ਨੰਬਰ ਤੇ ਆਪਣੇ ਕੋਲ ਇਹ ਵਹਿੜ ਆ ਗਈ ਆ।
ਹਾਂਜੀ ਹਾਂਜੀ।
ਵੀਰੇ, ਕੀ ਡਿਟੇਲ ਇਹਦੀ?
ਇਹ ਵੀਰ ਜੀ ਪਹਿਲਣ ਆ ਵੱਛੀ ਤੇ ਛਿੱਗੀ ਮੂੰਹੋਂ ਵਹਿੜ।
ਮੂੰਹੋਂ ਛੇ ਦੰਦ।
ਹਾਂਜੀ, ਛੇ ਦੰਦ ਵਹਿੜ ਆ, ਪਹਿਲਣ ਵੱਛੀ ਆ।
ਠੀਕ ਆ।
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਸੂਈ ਵੀਰ ਜੀ 20 ਕੁ ਦਿਨਾਂ ਦੀ ਹੋਊਗੀ, 15 ਦੇ ਹੋਵੇ, ਪਰ ਆਪਾਂ 20 ਦੀ ਕਰਕੇ ਦਵਾਂਗੇ।
ਅੱਛਾ। ਬੱਚਾ ਥੱਲੇ ਕੀ ਆ ਗਿਆ ਇਹਦੇ?
ਬੱਚਾ ਹੀ ਇਹਦੇ ਮਗਰ ਵੀਰੇ।
ਬੱਚਾ ਆਹ ਜਿਹੜਾ ਨਾਲ ਖੜਾ।
ਹਾਂਜੀ ਹਾਂਜੀ ਹਾਂਜੀ, ਡੱਬਾ।
ਠੀਕ ਆ, ਆਹ ਡੱਬਾ ਜਿਹੜਾ ਦੋਸਤੋ ਬੱਚਾ ਹੈ, ਠੀਕ ਆ। ਤੇ 20 ਦਿਨਾਂ ਦਾ ਮੰਨ ਲਓ ਆਪਦੀ ਸਮਝਣਾ ਤੁਸੀਂ, ਠੀਕ ਹੈ ਜੀ। ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਬੱਚਾ ਦਿਖਾਉਣਾ ਤੇ ਅੱਗੋਂ ਮਾਲਕ ਨੇ ਦੱਸਣਾ ਸਮਾਂ, ਠੀਕ ਹੈ ਜੀ। ਤੇ ਆਹ ਵੇਖ ਸਕਦੇ ਹੋ ਤੁਸੀਂ, ਮੇਲ ਕਾਫ ਆ, ਬੱਚਾ ਹੈ। ਠੀਕ ਆ। ਤੇ ਹੁਣ ਮਤਲਬ ਕਿ ਦੁੱਧ ਕਿੰਨਾ ਕੁ ਥੱਲੇ ਹੈਗਾ ਇਹਦੇ?
ਇਹਦੇ ਥੱਲੇ ਵੀਰ ਜੀ ਦੁੱਧ ਵੱਛੀ ਕੋਲ ਭਾਵੇਂ 17 ਹੋਵੇ ਭਾਵੇਂ 18 ਹੋਵੇ, 15 ਕਿਲੋ ਦੀ ਗਾਰੰਟੀ ਹੋਊ ਵੱਛੀ ਦੀ।
ਹਾਂਜੀ, 15 ਕਿਲੋ ਦੀ।
ਹਾਂਜੀ, 15 ਕਿਲੋ ਦੁੱਧ ਐ ਲੀਟਰ ਮਾਰਵਾ ਹੋਊਗਾ, ਭਾਵੇਂ ਕੋਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਜਿੰਨੇ ਪੈਸੇ ਲਾਉਣੇ ਵੀਰ ਅਗਲੇ ਆਪਦੀ ਚਵਾਈ ਕਰਕੇ ਖੜੇ, ਮੁੜ ਕੇ ਕਿਹਨੂੰ ਲਾਮਾ ਦੇਣਾ ਉਹ ਮਾੜੀ ਗੱਲ ਆ। ਆਹ ਗੱਲ ਹੈ ਵੀਰੇ।
ਬਾਕੀ ਚਵਾਈ ਸੋਹਣੀ ਲੱਗੀ ਹੈ ਜੀ।
ਚੋਣ ਵੀਰ ਜੀ ਏਡੀ ਜ਼ਿਆਦੀ ਚੰਗੀ ਵੱਛੀ ਦੰਤੀ ਕੋਈ ਨਹੀਂ, ਕੋਈ ਢੰਗੀ ਨਹੀਂ ਪਾਉਣ ਦੀ ਲੋੜ, ਕੋਈ ਗੱਲ ਨਹੀਂ ਬਾਤ ਨਹੀਂ। ਅਮੜੀ ਬਾੜੀ ਵੀਰੇ ਚਵਾ ਮਾਂ ਦੀ ਵੈੜ ਨੂੰ ਥਣ ਬਹੁਤ ਜ਼ਿਆਦਾ ਚੰਗਾ ਲੱਗਾ। ਇਹ ਨਹੀਂ ਜੇ ਲੱਤਾਂ ਛੜਾ ਕਰੂਗੀ, ਕੋਈ ਗੱਲਬਾਤ ਕੱਖ ਨਹੀਂ ਆਂਦੀ।
ਆਹ ਦੇਖੋ ਜੀ, ਆਹ ਦੋਸਤੋ ਚਵਾਈ ਵੇਖ ਲਓ, ਚੌਂ ਥਣਾਂ ਦੀ ਆ ਕਰਕੇ ਦਿਖਾਉਣੇ ਆਪਾਂ ਵਿੱਚ ਤੁਹਾਨੂੰ, ਧਾਰਾਂ ਧੂਰਾਂ ਮਾਰ ਦਿੰਦੇ ਵਿੱਚ ਖੁੱਲੀਆਂ, ਇੱਕ ਵਾਰੀ ਆ ਕਰੋ ਚੈੱਕ।
ਚੋਣ ਤੇ ਵੀਰੇ ਵੈੜ ਐ ਮੋਗੇ ਵਰਗੀ ਆ। ਬਾਕੀ ਐ ਠੰਡੀ ਤੇ ਐਵੇਂ ਕੋਈ ਲੱਤ ਛੱਡ ਕਰੂਗੀ।
ਲਓ ਜੀ, ਵੀ ਕੋਈ ਰੱਸੀ ਨਿਆਣਾ ਪਾਉਣ ਦੀ ਤਾਂ ਲੋੜ ਹੀ ਨਹੀਂਗੀ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝਦਾਰੀ ਆ ਵੀ ਤੁਸੀਂ ਪਾ ਵੀ ਸਕਦੇ ਹੋ ਵਹਿੜਾਂ ਨੂੰ ਮੋਸਟਲੀ ਆਪਾਂ।
ਬਾਕੀ ਮਾੜਾ ਜਿਹਾ ਆਪਾਂ ਹੁਣ ਵੰਗਾ ਲਾ ਲਈਏ ਨਾ ਤੇ ਫੇਰ ਵੀ ਚੰਗਾ ਗੱਲ ਆ, ਕਿਉਂ ਸਾਰੀ ਦਿਹਾੜੀ ਦੀ ਕੀਤੀ ਕਦਰੀ ਖੂਜ ਪੈ ਜਾਂਦੀ ਆ, ਪਹੂ ਮਾੜੀ ਲੱਤ ਛੱਡ ਕੇ ਵੇਲੇ ਲਾ ਦੇ ਮੱਖੀ ਮੁੱਖੀ ਪੈ ਜਾਵੇ ਲਾਜ ਦੀ।
ਹਾਂਜੀ, ਬਸ ਬਸ,
ਬਾਕੀ ਵੈੜ ਉਹੋ ਜਿਹੀ ਤੇ ਨਹੀਂ ਹੈਗੀ, ਫੇਰ ਵੀ ਮਾੜਾ ਜਿਹਾ ਵੰਗਾ ਲਾ ਲਵੇ ਵੈੜ ਨੂੰ।
ਬਿਲਕੁਲ।
ਬਾਕੀ ਚਵਾ ਮਾਂ ਦੀ ਵੈੜ ਐ ਮੋਗੇ ਵਰਗੀ, ਕੋਈ ਗੱਲ ਨਹੀਂ ਬਾਤ ਨਹੀਂ।
ਇਹ ਕਰੋ ਚੈੱਕ ਜੀ। ਠੀਕ ਆ ਸੁਖਦੇਵ ਬਾਈ, ਖੋਲੋ ਇਹਨੂੰ ਵੀ। ਕੱਦ ਕਾਠ ਜਿਹੜਾ ਦੋਸਤੋ ਇਸ ਵੈੜ ਦਾ ਵੀ ਪੂਰਾ ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਥਣ ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਦੁੱਧ ਜਿਹੜਾ ਹੈਗਾ ਥੱਲੇ ਉਹ ਵੀਰ ਨੇ ਦੱਸਤਾ ਵੀ ਬਿਲਕੁਲ ਕਿੰਨਾ, 14 ਦੱਸਿਆ ਸੀ ਜੀ?
ਨਹੀਂ ਵੀਰੇ, 15 ਕਿਲੋ ਦੁੱਧ ਦੀ ਗਾਰੰਟੀ ਹੋਵੇ, ਭਾਵੇਂ 16 ਹੋਵੇ 17 ਹੋਵੇ, 15 ਕਿਲੋ ਦੁੱਧ ਦੱਸ ਕੇ ਦੇਣਾ ਭਾਵੇਂ।
15 ਕਿਲੋ।
ਹਾਂਜੀ, ਬਾਕੀ ਚਵਾ ਮਾਂ ਦੀ ਬਿਲਕੁਲ ਵੈੜ ਹੋ ਕੇ ਇਹ ਨਹੀਂ ਜਗ੍ਹਾ ਲੱਤ ਛੱਡ ਕਰੂਗੀ।
ਲਓ ਵੀ ਆਹ ਕਰੋ ਚੈੱਕ ਜੀ, ਠੀਕ ਆ। ਹਾਈਟ ਕੱਦ ਦੀ ਪੂਰੀ ਵੱਡੀ ਆ, ਮੂੰਹੋਂ ਛੇ ਦੰਦ ਵੀਰ ਨੇ ਦੱਸਿਆ, ਪਹਿਲਾ ਸੂਆ ਫਸਟ ਟਾਈਮ ਇਹ ਵੱਛੀ ਸੂਈ ਹੈ।
ਬਰੀਡ ਬਹੁਤ ਜ਼ਿਆਦੀ ਵੈੜ ਦੀ ਬਾਕੀ।
ਠੀਕ ਆ, ਜਾਤ ਜੂਤ ਵਾਲੀ ਹੈ ਪੂਰੀ ਤੇ ਕੱਦ ਕਾਠੀ ਸੋਹਣਾ।
ਯਾਦ ਵੱਛੀ ਬਹੁਤ ਜ਼ਿਆਦੀ।
ਬਾਕੀ ਆਹ ਥਣ ਲੇਵਾ ਵੇਖੋ,
ਬਾਕੀ ਠੰਡੀ ਧੀਰੀ ਵੀਰੇ ਵੈੜ। ਇੱਧਰਲੇ ਬੰਨੇ ਕਰ।
ਆਹ ਦਿਖਾਓ ਜੀ। ਠੀਕ ਹੈ।
ਸੁਖਦੇਵ ਭਾਈ, ਕਿੰਨੀ ਕੁ ਡਿਮਾਂਡ ਫਿਰ ਇਹਦੀ?
ਡਿਮਾਂਡ ਵੀਰ ਜੀ ਇਹੋ ਜੀ ਵੱਛੀ ਤੇ ਭਾਵੇਂ 65-70 ਹਜ਼ਾਰ ਦੀ ਵੇਚ ਗਏ, ਪਰ ਆਪਾਂ ਹਾਂ ਨਾ ਜਿਹੜੇ ਪੈਸੇ ਲੈ ਹੀ ਲੈਣੇ ਅਗਲੇ ਦਾ।
ਹਾਂਜੀ। ਹੂੰ ਹੂੰ
ਮੁੱਲ ਭਾਵੇਂ 50 ਕਰਕੇ, 55 ਕਰਕੇ, 42,000 ਦੀ ਵੱਛੀ ਦੇਵਾਂਗੇ।
ਹੂੰ ਹੂੰ 42 ਦੀ।
ਹਾਂਜੀ, ਬਾਕੀ ਕੋਈ ਵੀਰ ਫੋਨ ਕਰੇ, ਕੋਈ ਮਾਣ ਤਾਣ ਜਿੰਨਾ ਕੁ ਕਰ ਦਿਆਂਗੇ।
ਜ਼ਰੂਰ ਜੀ।
ਹਾਂਜੀ।
ਲਓ ਵੀ ਵੀਰੋ, ਜਿਹੜੀ ਇਸ ਦੀ ਡਿਮਾਂਡ ਆ, ਭਾਵੇਂ ਬਾਈ ਦਾ 45 ਕਰਾ ਲਓ, 50, 42 ਦੀ ਹਾਂ ਨਾ ਜਿਹੜੀ ਹੈਗੀ, ਠੀਕ ਆ ਜੀ। ਤੇ ਚਵਾਈ ਤੁਸੀਂ ਕਰਨੀ ਆ, ਵਹਿੜਾਂ ਮੈਂ ਜਿੰਨੀਆਂ ਵੀ ਤੁਹਾਨੂੰ ਦਿਖਾਊਂਗਾ, ਜਿਸ ਘਰ ਤੋਂ ਦਿਖਾਊਂਗਾ, ਹਰ ਇੱਕ ਪਸ਼ੂ ਦੀ ਤੁਸੀਂ ਜਿਹੜੀ ਆ ਵੈਰੀਫਾਈ ਕਰਨੀ ਆ, ਤਸੱਲੀ ਕਰਨੀ ਆ, ਉਹ ਤੁਸੀਂ ਆਪ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ ਜੀ, ਕਿਉਂਕਿ ਹਰ ਇੱਕ ਵੀਰ ਨੇ ਜਿਹੜੀ ਰਕਮ ਖਰਚ ਕਰਨੀ।
ਬਾਕੀ ਬਹੁਤ ਜ਼ਿਆਦਾ ਚੰਗੀ ਵੱਛੀ,
ਆਹ ਦੇਖੋ ਬਾਕੀ,
ਭਾਵੇਂ 10 ਵਾਰੀ ਬਹਿ ਜਾਊ ਗਾਂ ਦੇ ਥੱਲੇ, ਉਹ ਜਿੰਨੀ ਦੀ ਚਾਹੇ ਲੱਤਾਂ ਛੜਾ ਕਰੀ ਜਾਊ, ਗੱਲ ਨਹੀਂ ਬਾਤ।
ਠੀਕ ਆ, ਆਹ ਦੇਖੋ ਜੀ।
ਬਾਕੀ ਜਵਾਬ ਹਮਾਰੀ ਬਿਲਕੁਲ ਕੋਈ ਭੂਰ ਛਟਾ ਨਹੀਂ, ਕੋਈ ਥਾਨੀ ਘੱਟ ਵੱਧ ਐ।
ਅੱਛਾ ਭਾਈ ਸੁਖਦੇਵ ਸਿੰਘ, ਅਗਲੀ ਇਹ ਵਹਿੜ ਆ ਗਈ ਆਪਣੇ ਕੋਲ, ਕੀ ਇਹਦੀ ਇਨਫੋਰਮੇਸ਼ਨ?
ਹਾਂਜੀ, ਇਹ ਵੀਰ ਜੀ ਪਹਿਲਣ ਆ ਵੱਛੀ ਇਹ ਵੀ।
ਇਹ ਵੀ ਪਹਿਲਣ।
ਹਾਂਜੀ, ਵੱਛੀ ਕੋ ਦੁੱਧ ਹੋਊਗਾ ਲੀਟਰ ਮਾਰਵਾ 13 ਕਿਲੋ, ਆਪਾਂ 12 ਕਿਲੋ ਕਰਕੇ ਦੇਵਾਂਗੇ।
ਅੱਛਾ। ਜਿਹੜਾ ਚੋ ਲੈਣਾ ਕਿਸੇ ਨੇ।
ਚੋ ਲੈਣਾ। ਬਾਕੀ ਚਵਾ ਪਮਾ ਦੀ ਬਿਲਕੁਲ ਬੈਠ ਠੰਡੀ ਧੀਰੀ ਆ।
ਲਓ ਜੀ।
ਹਾਂਜੀ, ਪਹਿਲਣ ਵੱਛੀ।
ਬੱਚਾ
ਬੱਚਾ ਵੀਰ ਇਹਦਾ ਨਹੀਂ ਹੈ ਬੈਠ ਦਾ, ਇਹ ਵੈੜ ਸੂਈ ਹੋਊਗੀ 40 ਦਿਨਾਂ ਦੀ, 42 ਦਿਨਾਂ ਦੀ, ਇਹਦੋਂ ਵੱਧ ਵੈੜ ਨਹੀਂ।
ਬਿਨ ਬੱਚੇ ਹੋ। ਅੱਛਾ ਜੀ।
ਹਾਂਜੀ, ਬਾਕੀ ਠੰਡੀ ਧੀਰੀ ਵੈੜ ਵੀ ਬਹੁਤ ਜ਼ਿਆਦੀ ਆ, ਕੋਈ ਲੱਤ ਛੱਡਣੀ, ਕੋਈ ਗੱਲ ਨਹੀਂ ਬਾਤ ਨਹੀਂ।
40 42 ਕੁ ਦਿਨ ਦਾ ਸਮਾਂ ਹੈ ਨਾ। ਠੀਕ।
ਬਾਕੀ ਥਣ ਬਹੁਤ ਮੁੱਠੀ ਵਾਲਾ ਲੱਗਾ, ਜਵਾਬ ਮਾਂ ਦੀ ਵੀਰੇ ਬਿਲਕੁਲ ਓਕੇ ਹੋ।
ਆਹ ਭਰਾ ਵੇਖੋ ਜੀ, ਅਗਲੇ ਥਣਾਂ ਦਾ ਆਹ ਕਰੋ ਚੈੱਕ, ਆਹ ਦੇਖੋ ਮਾਰਲੇ ਥਣਾਂ ਦਾ।
ਕਿਉਂ ਤੇ ਏਡੀ ਜ਼ਿਆਦਾ ਚੰਗੀ ਵੱਛੀ ਜੀ ਆ, ਗੱਲ ਹੀ ਕੋਈ ਨਹੀਂ।
ਚਲੋ ਜੀ,
ਬਾਕੀ ਐ ਠੰਡੀ ਧੀਰੀ ਯਾਰ।
ਠੀਕ ਆ। ਅੱਛਾ ਭਾਈ ਸੁਖਦੇਵ ਸਿੰਘ, ਦੁੱਧ ਵੀਰੇ ਦੱਸਿਆ ਵੀ ਕਿੰਨਾ, 13 ਜਾਂ 14 ਦੱਸਿਆ?
ਵੀਰ ਜੀ ਦੁੱਧ ਵੱਛੀ ਕੋਲ ਭਾਵੇਂ 13 ਹੋਵੇ, 14 ਹੋਵੇ, 12 ਕਿਲੋ ਦੀ ਗਾਰੰਟੀ ਹੋਊਗੀ ਵੱਛੀ ਕੋਲ।
12 ਕਿਲੋ।
ਹਾਂਜੀ, ਬਾਕੀ ਬਰੀਡ ਬਰੂਡ ਬਹੁਤ ਜ਼ਿਆਦਾ ਚੰਗੀ ਵੱਛੀ, ਕੋਈ ਸਾਂਭੇ ਵੀ ਦੁੱਧ 14-15 ਕਿਲੋ ਚੋਊਗੀ, ਉਹ ਡਰਦੀ ਹੈ ਵੀਰ ਬਾਈ।
ਕੋਈ ਗੱਲ ਨਹੀਂ, ਕੋਈ ਗੱਲ। ਬਾਕੀ ਆ ਜਿਹੜਾ ਦੋਸਤੋ ਥਣ ਲੱਗਾ ਜੇ ਬੈਠ ਦੇ, ਆਹ ਕਰੋ ਚੈੱਕ।
ਮੁੱਠੀ ਵਾਲਾ ਥਣ ਬਹੁਤ ਚੰਗਾ ਲੱਗਾ ਵੱਛੀ।
ਆਹ ਦੇਖੋ ਜੀ, ਆਹ ਥਣ ਜੀ, ਸਾਈਜ਼ ਵੇਖ ਲਓ, ਬਿਲਕੁਲ ਵਿੱਥ ਵੇਖ ਲਓ, ਠੀਕ ਆ, ਬਿਲਕੁਲ ਮੁੱਠੀ ਦਾ ਥਣ ਆ। ਖੁੱਲ ਕੇ ਵੀਰ ਸੁਖਦੇਵ ਸਿੰਘ। ਠੀਕ ਹੈ ਜੀ। ਆਹ ਵੱਛੀ ਦੀ ਫੇਸ ਕੁਆਲਿਟੀ ਹੈ ਜੀ। ਬਾਕੀ ਬਿਲਕੁਲ ਜਿਹੜੀ ਵੱਛੀ ਦੋਸਤੋ ਨਵੀਂ ਆ, ਠੀਕ ਆ, ਕਿਉਂਕਿ ਪਹਿਲਾ ਸੂਆ ਸੂਈ ਹੈਗੀ।
ਪਹਿਲਾਂ ਵੱਛੀ ਵੀਰੇ, ਬਾਕੀ ਠੰਡੀ ਧੀਰੀ ਏਡੀ ਜ਼ਿਆਦਾ ਚੰਗੀ ਵੱਛੀ ਕਰਦੀ, ਭਾਵੇਂ ਥੱਲੇ 2 ਘੰਟੇ ਪਈ ਰਹੀ, ਕੋਈ ਢੰਗਾ ਨਹੀਂ ਪਾਉਣ ਦੀ ਲੋੜ, ਕੋਈ ਗੱਲ ਨਹੀਂ ਬਾਤ ਨਹੀਂ। ਬਾਕੀ ਠੰਡੀਆਂ ਦੀ ਨਾਲ।
ਸੁਖਦੇਵ ਵੀਰੇ, ਕਿੰਨੀ ਡਿਮਾਂਡ ਫਿਰ ਇਹਦੀ?
ਇਹਦਾ ਵੀਰ ਜੀ ਜੇ ਤੇ ਬੱਚਾ ਹੁੰਦਾ ਤੇ ਫਿਰ ਭਾਵੇਂ ਵੱਛੀ 45,000 ਦੀ ਵੇਚਦੇ ਨੇ।
ਹੂੰ
ਹੁਣ ਬਾਹਰ ਬੱਚਾ ਮਰਨ ਕਰਕੇ ਅਗਲਾ ਆਖ ਦਿੰਦਾ ਪਤਾ ਨੀ ਕਿੰਨੇ ਚਿਰ ਦੀ ਸੂਈ, ਪਰ ਆਪਾਂ ਨੂੰ ਤੇ ਪਤਾ ਵੱਛੀ ਸਾਰੀ 40 45 ਦਿਨਾਂ ਦੀ ਸੂਈ ਆ।
ਹੂੰ ਹੂੰ
ਤੇ ਬਾਕੀ ਵੀਰ ਜੀ ਮੁੱਲ ਹੁਣ ਆਪਾਂ ਲੈ ਦੇ ਵਾਲੀ ਕਰਨੀ ਆ, ਮੁੱਲ ਭਾਵੇਂ 35 36 ਕਰੀਏ, 32,000 ਦੀ ਹਾਂ ਨਾ ਵੱਛੀ ਦੇਣੀ ਆਪਾਂ।
ਹੂੰ 32,000 ਦੀ।
ਹਾਂਜੀ, 32,000।
ਠੀਕ ਹੈ ਜੀ, 32,000 ਦੀ ਜਿਹੜੀ ਹੈ ਦੋਸਤੋ ਹਾਂ ਨਾ ਹੈਗੀ ਆ, ਠੀਕ ਆ। ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਫੇਰ ਤੋਰ ਕੇ ਦਿਖਾ ਦਿੰਦੇ ਹਾਂ ਤਸੱਲੀ ਦੇ ਨਾਲ। ਜਿਸ ਵੀਰ ਨੂੰ ਪਸੰਦ ਹੋਊਗੀ ਆਪਦੀ ਤੁਸੀਂ ਵੀ ਚਵਾਈ ਕਰ ਲਿਓ। ਵੈਸੇ ਤਾਂ 13 ਕਿਲੋ ਦੁੱਧ ਆ, ਬਾਕੀ 12 ਕਿਲੋ ਜਿਹੜਾ ਭਾਂਡੇ 'ਚ ਪੈਂਦਾ ਦੁੱਧ ਆ, ਉਹ ਵੀਰਾਂ ਦਾ 12 ਕਿਲੋ ਕਹਿ ਕੇ ਆਪਾਂ ਸੌਦਾ ਕਰਾਂਗੇ, ਠੀਕ ਆ।
ਬਹੁਤ ਤਾਂ ਕਰ ਲਾ ਕੋਈ। ਬਾਕੀ ਵੀਰੇ ਠੰਡੀ ਤੇਰੀ ਆ, ਬਰੀਡ ਬਹੁਤ ਜ਼ਿਆਦਾ।
ਠੀਕ ਹੈ, ਆਹ ਦੇਖੋ ਜੀ। ਠੀਕ ਹੈ ਜੀ,
ਉਹਨੇ ਕੋਲ ਕਰ ਲਾ ਬੋਕਰ ਮਾਰ ਕਟਾ ਕਰ ਲਾ, ਕੱਟ ਪੈਣਾ ਬਹੁਤ।
ਆਹ ਲਓ ਜੀ। ਠੀਕ ਹੈ, ਤੇ ਅਗਲੀ ਜਿਹੜੀ ਆ ਦੋਸਤੋ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਵੇਰਵਾ ਪਾ ਕੇ ਵਿਖਾਵਾਂਗੇ ਵੈੜ। ਇਹ ਚੌਥੇ ਨੰਬਰ ਤੇ ਹੈਗੀ ਹੈ। ਠੀਕ ਆ, ਤੇ ਕੀ ਇਹਦੀ ਵੀਰ ਕੀ ਡਿਟੇਲ ਇਹਦੀ?
ਵੀਰ ਜੀ ਇਹ ਦੂਜਾ ਸੂਆ ਵਾ ਗਾਂ ਤੇ ਇੱਕ ਨਿੱਕਾ ਜਿਹਾ ਸਿੰਗ ਆ ਮੀਨਾ ਮਾੜਾ ਜਿਹਾ ਬੇਮਲੂਮਾ ਜਿਹਾ।
ਅੱਛਾ, ਬਿਲਕੁਲ।
ਬਾਕੀ ਇਹਦਾ ਬੱਚਾ ਉਹ ਪਹਿਲੇ ਨੰਬਰ ਤੇ ਬੱਧਾ ਜੀ।
ਵੱਛਾ ਕਿ ਵੱਛੀ ਹੈ ਜੀ?
ਬੱਚਾ ਉਹਦੇ ਮਗਰ
ਠੀਕ ਹੈ, ਵੱਛੀ ਹੈ, ਆਹ ਵੱਛੀ ਹੈ।
ਬੱਚੀ ਹੈ ਜੀ। ਹਾਂਜੀ।
ਠੀਕ ਆ, ਜਿਹੜੀ ਆ ਚੌਥੇ ਨੰਬਰ ਤੇ ਆਪਾਂ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ ਮਗਰ ਵੱਛੀ ਆ। ਆਹ ਜਿਹੜੀ ਫੀਮੇਲ ਹੈਗੀ ਆ। ਠੀਕ ਆ ਜੀ, ਆਹ ਬੱਚਾ ਦੇਖ ਲਓ।
ਬੋਕਰ ਮਾਰ ਕੇ ਜਿਵੇਂ ਇਕੱਠਾ ਕਰ ਲਾ।
ਠੀਕ ਆ। ਅੱਛਾ ਸੁਖਦੇਵ ਭਾਈ, ਸੂਈ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਵੀਰ ਜੀ ਇਹ ਵੀ ਮਹੀਨੇ ਦੀ ਗਿਣ ਕੇ ਲਓ ਤੁਸੀਂ।
ਮਹੀਨਾ ਕੀ ਹੋ ਗਿਆ?
ਹਾਂ ਹਾਂਜੀ।
ਠੀਕ ਆ, ਦੁੱਧ ਕਿੰਨਾ ਹਾਜ਼ਰ ਹੈ ਜੀ?
ਦੁੱਧ ਵੀਰ ਜੀ ਇਹਦਾ ਲੀਟਰ ਮਾਰਵਾ ਜਿਹੜਾ 10 ਕਿਲੋ ਦੁੱਧ ਹੋਊਗਾ, ਹੋਵੇ ਭਾਵੇਂ 11, ਆਪਾਂ 10 ਕਿਲੋ ਦੱਸਣਾ।
ਅੱਛਾ, ਠੀਕ ਹੈ ਜੀ,
10 ਕਿਲੋ ਦੁੱਧ ਗਿਣ ਕੇ ਚੱਲੇ ਕੋਈ ਲੈਣਾ ਹੋਵੇ ਵੀਰ ਭਰਾ ਨੇ 10 ਕਿਲੋ ਦੁੱਧ ਗਿਣ ਕੇ ਲਵੇ ਬੈਠ।
ਠੀਕ ਹੈ।
ਹਾਂਜੀ। ਬਾਕੀ ਨਾ ਵੈੜ ਬਹੁਤ ਜ਼ਿਆਦਾ ਚੰਗੀ, ਪਰ ਨਾ ਇਹਦੇ ਨਾ ਥਣਾਂ ਦੇ ਮਾੜੀ ਜਿਹੀ ਇਨਫੈਕਸ਼ਨ ਹੋ ਗਈ ਸੀ, ਕਿਸੇ ਨੇ ਨਾ ਬੰਨਤੀ ਗਿੱਲੇ ਵੱਤੇ ਥਾਂ ਤੇ ਮੂਲ ਮਾਲ ਵਾਲੇ ਥਾਂ।
ਜ਼ਖਮ ਜੇ ਨਾ ਜਿਵੇਂ, ਹਾਂ ਜ਼ਖਮ ਜੇ ਹੋ ਗਏ।
ਹਾਂਜੀ, ਜ਼ਖਮ ਜਿਹੇ ਹੋ ਗਏ ਸੀ। ਬਾਕੀ ਟੀਕਾ ਟਾਲਾ ਲਵਾਤਾ ਉਹਦਾ, ਬਿਲਕੁਲ ਸੋਖਤਾ ਵਾ, ਕੋਈ ਲੱਤ ਛੱਡ ਨਹੀਂ ਕਰਦੀ ਵੈੜ।
ਹਾਂਜੀ, ਠੀਕ ਹੈ ਜੀ,
ਚੋਣ ਲੱਗਿਆ ਕੋਈ ਨੈਣਾ ਨੂਣਾ ਪਾਉਣ ਦੀ ਲੋੜ ਨਹੀਂ। ਬਾਕੀ ਚਵਾ ਪਮਾਂ ਦੀ ਵੈੜ ਚੰਗੀ ਹੈ ਬਿਲਕੁਲ, ਧਾਰਾ ਮਾਰ ਕੇ ਵਿਖਾ ਦਿੰਦੇ ਆਪਾਂ ਫੱਕਰ ਮਾਰ ਕੇ।
ਠੀਕ ਹੈ। ਲਓ ਵੀ ਭਰਾਵੋ, ਆ ਕਰੋ ਚੈੱਕ। ਦੁੱਧ ਕਿੰਨਾ ਦੱਸਿਆ ਹਾਜ਼ਰ ਜੀ?
ਦੁੱਧ ਵੀਰ ਜੀ 10 ਕਿਲੋ ਹੋਊਗਾ ਲੀਟਰ ਵਾਲਾ, ਹੋਵੇ ਭਾਵੇਂ 11, ਆਪਾਂ 10 ਹੀ ਕਰਕੇ ਦੇਵਾਂਗੇ।
10 ਕਿਲੋ ਆ। ਠੀਕ ਹੈ,
ਬਾਕੀ ਚਵਾ ਪਮਾਂ ਦੀ ਬਿਲਕੁਲ ਵੈੜ ਵੀ ਓਕੇ ਹੋਊਗੀ।
ਠੀਕ ਹੈ।
ਹਾਂਜੀ।
ਆਹ ਵੇਖੋ ਥਣ
ਬਾਕੀ ਕੋਈ ਨੈਣਾ ਨੂਣਾ ਪਾਉਣ ਦੀ ਲੋੜ ਨਹੀਂ ਆ, ਕੋਈ ਲੱਤ ਛੱਡ ਨਹੀਂ ਕਰੂਗੀ ਗਾਂ। ਉਹ ਬਸ
ਜ਼ਖਮ ਜੇ ਹੈਗੇ ਨਾ ਇੱਥੇ ਥਣ ਤੇ।
ਜ਼ਖਮ ਹੈ ਮਾੜੇ ਜਿਹੇ, ਪਰ ਵੈੜ ਨੂੰ ਗੱਲ ਹੀ ਕੋਈ ਨਹੀਂ। ਹੁਣ ਨਾ ਵੈੜ ਥਾਣਾ ਸੋਖਤਾ ਗਈ ਜ਼ਖਮ ਉਹਦਾ।
ਅੱਛਾ ਅੱਛਾ,
ਆ ਵੇਖੋ ਵੀਰ ਜੀ,
ਮਗਰਲਾ ਮਗਰਲਾ, ਹਾਂਜੀ ਹਾਂ। ਬਾਕੀ ਥੋੜੀ ਭੂਰ ਹੈਗੀ ਵਿੱਚ ਨਾ ਜੀ।
ਮਾੜਾ ਆ ਜਾ ਇੱਕੇ ਥਾਂ 'ਚ ਆ ਮਾੜਾ ਜਿਹਾ, ਇਹਨਾਂ ਸਿਰਫ ਆਹ ਜ਼ਖਮਾਂ ਦਾ ਕਰਕੇ, ਹੋਰ ਤੇ ਗੱਲ ਕੋਈ ਨਹੀਂ। ਬਾਕੀ ਵੈੜ ਬਹੁਤ ਜ਼ਿਆਦਾ ਚੰਗੀ।
ਠੀਕ ਹੈ ਜੀ।
ਥੋੜ੍ਹੇ ਜਿਹੇ ਜਿਹੜੇ ਦੋਸਤੋ ਜ਼ਖਮ ਆ, ਉਹ ਵੀਰ ਨੇ ਦੱਸਦੇ ਆ ਵੀ ਜਿਹੜੇ ਜ਼ਖਮ ਆ ਥਣਾਂ ਦੇ ਉੱਪਰ ਉਹ ਹੋ ਗਏ ਆ, ਠੀਕ ਆ। ਬਾਕੀ ਇਨਫੈਕਸ਼ਨ ਸੀਗੀ, ਟੀਕਾ ਜਿਹੜਾ ਲਵਾ ਦਿੱਤਾ, ਠੀਕ ਆ ਜੀ, ਵੈਕਸੀਨੇਸ਼ਨ ਜਿਹੜੀ ਕਰ ਦਿੱਤੀ ਆ। ਫਿਲਹਾਲ ਜਿਹੜੇ ਜ਼ਖਮ ਸੁੱਕਣੇ ਸ਼ੁਰੂ ਹੋ ਗਏ ਆ, ਉਹ ਤੁਸੀਂ ਜਦੋਂ ਘਰੇ ਵੀ ਆਏ ਵਿਜ਼ਿਟ ਕਰਕੇ ਵੀ ਦੇਖ ਸਕਦੇ ਹੋ, ਬਿਲਕੁਲ ਜਿਹੜਾ ਸੋਖਤਾ ਜਿਹਾ ਹੋਣਾ ਸ਼ੁਰੂ ਹੋ ਗਿਆ ਜ਼ਖਮਾਂ ਦਾ, ਠੀਕ ਆ। ਤੇ ਬਾਕੀ ਸੁਖਦੇਵ ਭਾਈ, ਕਿੰਨੀ ਕੁ ਡਿਮਾਂਡ ਆ, ਕਿੰਨੀ ਕੁ ਲੈ ਦੇ ਕਰਦੇ ਆ?
ਇਹਦੀ ਵੀਰ ਜੀ ਉਦਾਂ ਤੇ ਭਾਵੇਂ ਵਹਿੜ ਵੇਚਦੇ ਨੇ 30,000 ਦੀ।
ਹਾਂਜੀ।
ਬਾਕੀ ਆਪਾਂ ਹਾਂ ਨਾ ਜਿੰਨੇ ਦੀ ਦੇ ਦੇਣੀ ਆ।
ਹਾਂਜੀ।
25,000 ਦੀ ਵਹਿੜ ਦੇ ਦਾਂਗੇ।
25,000 ਦੀ।
ਹਾਂਜੀ, 24,000 ਦੀ ਦਾ ਹੋਰ 1000 ਮਾਨ ਕਰ ਦਾਂਗੇ।
ਲਓ ਜੀ।
ਹਾਂਜੀ, ਬਾਕੀ ਵਹਿੜ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ ਜੀ।
ਥਣ ਚੱਡੀ ਬਿਲਕੁਲ ਸਾਫ ਆ ਵਹਿੜ।
ਲਓ ਵੀ ਭਰਾਵੋ, 25,000 ਦੇ ਵੀਰ ਕਹਿੰਦਾ ਵੀ ਇਹ ਜਿਹੜੀ ਵਹਿੜ ਦੇ ਦਾਂਗੇ, ਠੀਕ ਆ ਜੀ। ਕੋਈ 28 ਨਹੀਂ, ਕੋਈ 30 ਨਹੀਂ, 25,000 ਦੀ ਜਿਹੜੀ ਵਹਿੜ ਦਿੱਤੀ ਜਾਊਗੀ। ਦੁੱਧ ਜਿਹੜਾ ਵੀ ਕਹਿੰਦਾ ਵੀ ਘੱਟੋ ਘੱਟ ਵੀ 10 ਕਿਲੋ ਦਾ ਨੈਟ ਹੈਗਾ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ, ਠੀਕ ਆ। ਤੇ ਬੱਚਾ ਵੀ ਹੈਗਾ ਥੱਲੇ, ਤੇ ਇਹਦੇ ਥੱਲੇ ਬੱਚਾ ਹੈਗਾ ਸੀ ਨਾ?
ਹਾਂਜੀ, ਬੱਚਾ ਹੈਗਾ।
ਫੀਮੇਲ ਵੱਛੀ ਦਿਖਾਤੀ ਆਪਾਂ, ਆਹ ਦੇਖੋ ਜੀ।
ਬਾਕੀ ਜਿਹੜੀ ਗੱਲ ਹੈਗੀ ਆਪਾਂ ਵੀਰੇ ਪਹਿਲੋਂ ਦੱਸਤੀ ਆ। ਬਾਕੀ ਗੱਲ ਕੋਈ ਉਹੋ ਜੀ ਗੱਲ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਬਾਕੀ ਜਵਾਬ ਹਮਾਰੀ ਗਾਂ ਬਿਲਕੁਲ ਓਕੇ।
ਠੀਕ ਆ। ਇਸ ਤੋਂ ਬਾਅਦ ਬਾਈ ਨੈਕਸਟ ਜਿਹੜੀ ਆ ਗਈ, ਪੰਜਵੇਂ ਨੰਬਰ ਤੇ ਆ ਗਈ ਬਾਈ ਸੁਖਦੇਵ, ਕਾਲੇ ਰੰਗ ਦੇ ਵਿੱਚ ਇਹ ਵੱਛੀ ਆ ਗਈ ਆ।
ਹਾਂਜੀ।
ਤੇ ਕੀ ਇਨਫੋਰਮੇਸ਼ਨ ਇਹਦੀ ਆ? ਸੂਈ ਸਵਾਈ ਹੈ ਵੀ?
ਵੀਰ ਜੀ ਇਹ ਪਹਿਲਣ ਆ ਵੱਛੀ।
ਸੂਈ ਆ?
ਹਾਂਜੀ ਵੀਰ ਜੀ, ਇਹ ਵੈੜ ਸੂਈ ਹੈਗੀ ਆ। ਸੂਈ ਨੂੰ ਵੈੜ ਅੱਜ ਹੋਏ ਹੋਣਗੇ 20-22 ਦਿਨ।
ਅੱਛਾ ਜੀ।
ਹਾਂਜੀ, ਪਰ ਆਪਾਂ ਦਵਾਂਗੇ 26-27 ਦਿਨਾਂ ਹੀ ਕਰਕੇ। ਹਲੇ ਵੈੜ ਨਾ ਮੈਲਾ ਮੁਲਾ ਮਾਰ ਕੇ ਹੋਣੀ ਸਿੱਧੀ ਹੋਈ ਆ।
ਅੱਛਾ ਜੀ।
ਬਾਕੀ ਜਵਾਬ ਹਮਾਰੀ ਬਿਲਕੁਲ ਵੱਛੀ ਓਕੇ ਆ ਕਰ ਮਾਰ।
ਲਓ ਜੀ। ਠੀਕ ਆ। ਬੱਚਾ ਇਹਦੇ ਥੱਲੇ?
ਨਹੀਂ, ਬੱਚਾ ਇਹਦਾ ਮਰ ਗਿਆ ਸ਼ਾਇਦ।
ਅੱਛਾ ਜੀ।
ਹਾਂਜੀ, ਬਾਕੀ ਚੋਣ ਚਾਣ ਬੜੀ ਚੰਗੀ ਆ, ਕੋਈ ਲੱਤ ਛੱਡ ਨਹੀਂ ਲਈ ਬਾਡੀ ਤੇ।
ਲਓ ਜੀ, ਠੀਕ ਆ। ਤੇ 25 ਕੁ ਦਿਨ ਵੀਰ ਕਹਿੰਦਾ ਵੀ 25 ਕੁ ਦਿਨ ਦਾ ਜਿਹੜਾ ਸਮਾਂ ਤੁਸੀਂ ਮੰਨ ਕੇ ਦੋਸਤੋ ਇਹ ਵੈੜ ਲੈ ਕੇ ਜਾ ਸਕਦੇ ਹੋ, ਠੀਕ ਆ। ਇੱਕ ਰੰਗ ਆ, ਕਾਲੇ ਰੰਗ ਦੇ ਵਿੱਚ ਵੈੜ ਆ, ਠੀਕ ਆ। ਤੇ ਥੋੜ੍ਹੇ ਜਿਹੇ ਮਾੜੇ ਮਾੜੇ ਦਰਮਿਆਨੇ ਸਿੰਗ ਜਿਹੇ ਹੈਗੇ ਆ, ਜਿਵੇਂ ਢੇਲੇ ਸਿੰਗ ਹੁੰਦੇ ਨਾ, ਵੀ ਬਿਲਕੁਲ ਛੋਟੇ ਜਿਹੇ ਸਿੰਗ ਆ, ਨਾਲ ਦੇ ਫਿਕਸ ਜਿਹੇ ਆ। ਤੇ ਬਾਕੀ ਪਸਮਾ ਕਰਨ ਤੋਂ ਬਾਅਦ ਇਹਦੀ ਚਵਾਈ ਆ, ਤੁਹਾਨੂੰ ਕਰਕੇ ਵੀ ਦਿਖਾ ਦੇਣੀ ਆਪਾਂ।
ਚੋਣ ਤੇ ਐ ਮੁੱਗਾ ਬੈਠ ਤੇ ਚੋਣ ਬੜੀ ਚੰਗੀ ਵੱਛੀ।
ਦੁੱਧ ਕਿੰਨਾ ਚਵਾ ਰਹੀ ਹੈ ਜੀ?
ਦੁੱਧ ਵੀਰ ਜੀ ਠੰਡਾ ਕਰਕੇ 12 ਕਿਲੋ ਹੋਊਗਾ।
ਠੀਕ।
ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਲੱਤ ਛੱਡ ਨਹੀਂ ਕਰਦੀ। ਬਾਕੀ ਭਾਵੇਂ ਵੰਗਾ ਲਾਓ ਚਾਹੇ ਨਾ ਲਾਓ ਵੈੜ।
ਬਿਲਕੁਲ।
ਹਾਂਜੀ,
ਬਾਕੀ ਜਿਹੜਾ ਦੋਸਤੋ ਚਵਾਈ ਜਿਹੜੀ ਆ, ਕੋਈ 10-10 ਧਾਰਾਂ ਮਾਰ ਕੇ ਤੁਹਾਨੂੰ ਦਿਖਾਤੀਆਂ ਨੇ।
ਬਹੁਤ ਜ਼ਿਆਦਾ।
ਤੇ ਆਹ ਜਿਹੜੀ ਫੇਸ ਕੁਆਲਿਟੀ ਹੈਗੀ ਹੈ, ਠੀਕ ਹੈ ਜੀ, ਆਹ ਮੂੰਹ ਮੱਥੇ ਤੋਂ ਤੁਸੀਂ ਵੇਖ ਸਕਦੇ ਹੋ ਜੀ। ਖੋਲ ਲਈਏ ਜੀ।
ਠੀਕ ਆ। ਬਾਕੀ ਆ ਜਿਹੜਾ ਹਵਾਨਾ ਦੋਸਤੋ ਤੇ ਥਣ ਥੁਣ ਦੀ ਜਿਹੜੀ ਸ਼ੇਪ ਆ ਜਾਂ ਥਣ ਦੀ ਕੁਆਲਿਟੀ ਆ, ਉਹ ਆ ਜਿਹੜੀ ਹੈਗੀ ਆ, ਬਿਲਕੁਲ ਮੁੱਠੀ ਦਾ ਥਣ ਆ, ਠੀਕ ਆ।
ਬਾਕੀ ਠੰਡੀ ਧੀਰੀ, ਬਾਕੀ ਵੈੜ ਬਹੁਤ
ਤੇ ਲੈ ਜੀ,
ਬਹੁਤ ਜ਼ਿਆਦਾ ਠੰਡੀ ਧੀਰੀ ਆ, ਇੱਥੇ ਬਈ।
ਆਹ ਵੇਖੋ, ਜਿੱਥੇ ਮਰਜ਼ੀ ਡੱਕ ਕੇ ਵੀ ਚੁਆਈ ਕਰਨੀ ਸ਼ੁਰੂ ਕਰ ਦੇ ਵੀ ਇਹੋ ਜਿਹੇ ਪਸ਼ੂ ਆ, ਠੀਕ ਆ।
ਬਾਕੀ ਠੰਡੀ ਧੀਰੀ ਆ ਵੀਰ ਵੈੜ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਨਾ ਵੈੜ ਵੀਰ ਜੀ ਸਾਹਮਣੇ ਜੋ ਡਰਦੀ।
ਆਹ ਦੇਖੋ ਜੀ, ਠੀਕ ਆ। ਚਲੋ ਵੀਰ ਬੰਦ ਗਈ, ਠੀਕ ਆ। ਤੇ ਬਿਲਕੁਲ ਜੈਨੂਅਨ ਜਿਹਾ ਰੇਟ ਆ ਦੋਸਤੋ। ਵੈੜ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ ਤੁਸੀਂ ਉਹਦਾ ਸੌਦਾ ਕਰ ਸਕਦੇ ਹੋ। ਘੱਟੋ ਘੱਟ ਵੀ 6, 5, 6 ਨਗ ਜਿਹੜੇ ਅੱਜ ਵਹਿੜਾਂ ਦੇ ਵਿੱਚ ਅਵੇਲੇਬਲ ਨੇ। ਰੇਟ ਭਾਅ ਪੜਤਾ ਵੀ ਨਾਲੋਂ ਨਾਲ ਆਪਾਂ ਦੱਸਤਾ, ਬਿਲਕੁਲ ਜੈਨੂਅਨ ਜਿਹੇ ਰੇਟ ਨੇ। ਤੇ ਇਹਦਾ ਵੀਰੇ ਕਿੰਨਾ ਸੀ ਮੁੱਲ?
ਇਹਦਾ ਵੀਰ ਜੀ ਮੁੱਲ ਭਾਵੇਂ ਆਪਾਂ 30 ਕਰਕੇ 32 ਕਰਕੇ, ਹਾਂ ਨਾ 27,000 ਦੀ ਵੱਛੀ ਦੇਣੀ ਆ।
ਹਾਂਜੀ, 27 ਦੀ।
ਹਾਂਜੀ, ਬਾਕੀ ਦੁੱਧ ਵੱਛੀ 13-14 ਕਿਲੋ ਚਵਾਈ ਜਾਊ, 12 ਕਿਲੋ ਲੀਟਰ ਵਾਲਾ ਦੁੱਧ।
ਠੀਕ ਹੈ ਜੀ। ਆਹ ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਬਾਈ ਸੁਖਦੇਵ, ਅਗਲੇ ਬੰਨੇ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ।
ਹਾਂਜੀ,
ਤੇ ਇਹ ਕੀ ਹਿਸਾਬ ਕਿਤਾਬ ਇਹਦਾ ਜੀ?
ਇਹ ਵੀਰ ਜੀ ਝੋਟੀ ਸੂਈ ਆ 4 ਮਹੀਨਿਆਂ ਦੇ ਅਣਬਣ, ਬਾਕੀ ਇਹਨੂੰ 50 ਦਿਨਾਂ ਦਾ ਲਾਗਾ ਬਣਾ ਬਣੀ ਨੂੰ ਵੀ ਹੋਇਆ।
ਅੱਛਾ ਜੀ। ਅੱਛਾ।
ਇਹ ਨਾ ਝੋਟੀ ਆਪਾਂ ਪਿਛਲੀ ਵੀਡੀਓ ਤੇ ਪਾਈ ਹੈਗੀ ਸੀ ਤੇ ਕਿਸੇ ਵੀਰ ਨੇ ਰੁਪਈਆ 1000 ਸਾਈ ਪਾ ਦਿੱਤੀ ਆਪਾਂ।
ਅੱਛਾ, ਬਾਹਰ ਲੈਣ ਹੀ ਆਏ ਸੀ।
ਹਾਂਜੀ, ਮੁੜ ਕੇ ਨਾ ਪਤਾ ਨਹੀਂ ਉਹਨਾਂ ਤੋਂ ਪੈਸੇ ਨਹੀਂ ਬਣੇ, ਕੀ ਚੱਕਰ ਕੀ ਨਹੀਂ ਵੀ, ਤੇ ਮੁੜ ਕੇ ਉਹਨਾਂ ਨੇ ਫੋਨ ਵੀ ਲਾਇਆ ਨਾ ਆਪਾਂ ਪੁੱਛਿਆ ਵਾ।
ਹੂੰ
ਮੁੜ ਕੇ ਹੋਰ ਮੈਨੂੰ ਵੀਰਾਂ ਦੇ ਫੋਨ ਆਉਂਦੇ ਰਹੇ ਉਦੋਂ, ਤੇ ਮੈਂ ਕਿਹਾ ਨਹੀਂ ਵੀਰੇ ਝੋਟੀ ਵਿਕਾਊ ਹੋ ਗਈ ਆ, ਤੇ ਬਾਕੀ ਹਾਂਜੀ ਵਿਕ ਗਈ ਸੀ, ਪਰ ਉਹਦੀ ਚੱਲ ਮਰਜ਼ੀ ਰੁਪਈਆ ਨੇ 1000 ਪਾਤੀ ਸਾਈ।
ਹੂੰ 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 ਵੇਖ ਕੀ ਸੇਲ ਹੋ ਗਈ ਆ। ਚਲੋ ਕੋਈ ਨਹੀਂ, ਆਪਾਂ ਫੇਰ ਕਰ ਦਿੰਦੇ ਹਾਂ ਸਾਹਮਣੇ ਭਰਾਵਾਂ ਦੇ।
ਤੇ ਹਾਂਜੀ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਆਹ ਬੱਚਾ ਮਗਰ ਕੱਟੀ ਹੈ ਜੀ, ਇਹ ਕੱਟੀ ਸੀ ਨਾ ਮਗਰ ਇਹਦੇ?
ਹਾਂਜੀ ਹਾਂਜੀ, ਕੱਟੀ ਸੀ ਵੀਰੇ।
ਠੀਕ ਹੈ ਜੀ, ਆਹ ਮਗਰ ਕੱਟੀ ਹੈ, ਠੀਕ ਹੈ ਜੀ। ਇਹ ਦੋਸਤੋ ਪਹਿਲੀ ਵੀਡੀਓ, ਦੂਜੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਇਹ ਪਾਈ ਸੀਗੀ, ਤੁਹਾਨੂੰ ਦਿਖਾਈ ਸੀਗੀ, ਤੇ ਕਿਸੇ ਵੀਰ ਨੇ ਚਲੋ ਸੌਦਾ ਕੀਤਾ ਸੀਗਾ, ਉਹ ਮਤਲਬ ਕਿ ਕੋਈ ਅਰੇਂਜਮੈਂਟ ਨਾ ਹੋਣ ਕਰਕੇ ਪੈਸੇ ਦਾ, ਤੇ ਸਾਈ ਬਿਆਨਾ ਜਿਹੜਾ ਦੋਸਤੋ ਛੱਡ ਗਿਆ ਸੀਗਾ ਵੀਰ। ਤੇ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਦੁੱਧ ਕਿੰਨਾ ਹੈਗਾ ਦੋ ਟਾਈਮ ਦਾ ਜੀ?
ਦੁੱਧ ਵੀਰ ਜੀ ਆਪਾਂ 7 ਹੋਵੇ, ਆਪਾਂ 6 ਕਿਲੋ ਕਰਕੇ ਦੁੱਧ ਦੇਣੀ ਆ।
ਅੱਛਾ ਜੀ,
6 ਕਿਲੋ ਦੁੱਧ ਹੋਊਗਾ। ਬਾਕੀ ਠੰਡੀ ਠੰਡੀ ਬੜੀ ਝੋਟੀ ਮਿਲਦੀ ਦੋਵੇਂ ਟਾਈਮ।
ਲਓ ਵੀ ਭਰਾਵੋ, ਸੂਆ ਦੂਜਾ ਗਈ?
ਹਾਂਜੀ, ਦੂਜਾ ਸੂਆ।
ਦੂਜਾ ਜੀ। ਤੇ ਅੱਗੇ ਕਹਿੰਦੇ 40 50 ਦਿਨਾਂ ਦੀ ਮਲਕੀ ਬਣੀ ਹੈ।
ਬਾਕੀ 50 ਦਿਨਾਂ ਲਾਗਾ ਬੰਨਾ ਆ, ਉਹ ਦਿਨ 45, 5-4 ਦਿਨ ਵੀਡੀਓ ਬਣੀ ਨੂੰ ਹੋ ਗਏ, 50 ਦਾ ਲਾਗਾ ਬੰਨਾ ਇਹਨੂੰ ਹੋ ਗਿਆ ਝੋਟੀ।
ਠੀਕ ਹੈ।
ਬਾਕੀ ਝੋਟੀ ਨਾ ਜਦੋਂ ਮਰਜ਼ੀ ਬੱਚਾ ਛੱਡ ਕੇ ਦੋ ਡੰਗ ਚੋ, ਤਿੰਨ ਡੰਗ ਚੋ, ਬਾਕੀ ਚੋਣ ਚਾਣ ਝੋਟੀ ਬੜੀ ਚੰਗੀ।
ਠੀਕ ਹੈ ਬਈ। ਲਓ ਵੀ ਦੋਸਤੋ, ਬੱਚਾ ਬੇਸ਼ੱਕ ਕੱਟੀ ਤੁਸੀਂ ਵੇਖ ਸਕਦੇ ਹੋ, ਪਲੀ ਪਲਾਈ ਕੱਟੀ ਆ ਥੱਲੇ। ਤੇ ਦੁੱਧ ਵੀਰ ਨੇ ਦੱਸਤਾ ਵੀ 6 6.5 6 6.5 ਦੁੱਧ ਆ।
ਆਪਾਂ 6 ਵੀਰੇ ਕਰਕੇ ਦੇਣੀ ਆ।
ਤੇ 6 ਹੀ ਮੰਨ ਕੇ ਤੁਸੀਂ ਲੈ ਕੇ ਜਾਇਓ, 6 ਦੀ ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਤੇ ਥਣ ਥੁਣ ਜਿਹੜਾ ਬਿਲਕੁਲ ਵੇਖੋਗੇ, ਲੰਬਾਈ ਲੰਬੂਈ ਦੇ ਵਿੱਚ ਥਣ ਬੜਾ ਸੋਹਣਾ ਹੈ। ਆਹ ਵੇਖੋ, ਲੰਬਾ ਥਣ ਹੈ, ਠੀਕ ਹੈ।
ਪਤਾ ਹੀ ਬਾਤ ਜਵਾਬ ਹਮਾਰੀ ਬਹੁਤ ਜ਼ਿਆਦਾ ਚੰਗੀ ਝੋਟੀ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ।
ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ। ਇਹ ਮੱਝ ਵੀਰ ਦੇ ਕੋਲੇ ਵਿਕਾਊ ਆ, ਜਿਸ ਵੀ ਵੀਰ ਨੂੰ ਪਸੰਦ ਆਊਗੀ ਤੁਸੀਂ ਸੰਪਰਕ ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਤੇ ਆਪਣੇ ਸੁਖਦੇਵ ਵੀਰੇ ਨੰਬਰ ਜ਼ਰੂਰ ਦੱਸ ਦਿਓ।
ਨੰਬਰ ਵੀਰ ਜੀ ਹੈਗਾ 73475 86522।
ਹਾਂਜੀ। ਤੇ ਇਹਦਾ ਮੁੱਲ ਕਿੰਨਾ ਸੀਗਾ ਜੀ?
ਇਹਦਾ ਮੁੱਲ ਵੀਰ ਜੀ ਹੁਣ 45,000 ਦੀ ਝੋਟੀ ਦੇਣੀ ਆਪਾਂ।
ਉਦੋਂ ਕਿੱਦਣ?
ਉਹ ਦਿਨ ਆਪਾਂ 44 ਕੀਤਾ ਸੀ, ਹਾਂ ਨਾ ਦੇ ਦੇਣੀ ਆ।
ਅੱਛਾ ਜੀ।
ਹੁਣ ਭਾਵੇਂ ਜੋ ਮਰਜੀ 45,000 ਦੀ ਝੋਟੀ ਦੇਣੀ। ਬਾਕੀ ਝੋਟੀ ਬੜੀ ਚੰਗੀ, 100% ਝੋਟੀ ਗੱਭਣ ਨਿਕਲੂਗੀ ਆਪਣੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 45,000 ਦੀ ਜਿਹੜੀ ਡਿਮਾਂਡ ਆ, ਠੀਕ ਆ।
ਮਗਰ ਬਾਕੀ ਕੱਟੀ ਚੰਗੀ ਪਲੀ ਆ।
ਤੇ ਮਗਰ ਪਲੀ ਪਲਾਈ ਕੱਟੀ ਆ, ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਈ ਆ, ਠੀਕ ਆ। ਤੇ 45,000 ਜਿਹੜੀ ਡਿਮਾਂਡ ਆ, ਠੀਕ ਆ ਜੀ, ਲੈ ਦੇ 45,000 ਆ। ਬਾਕੀ ਮੂੰਹ ਮੱਥਾ ਤੁਸੀਂ ਵੇਖ ਲਿਆ, ਫੇਸ ਕੁਆਲਿਟੀ ਚੰਗੀ ਆ, ਬਿਲਕੁਲ ਨਿੱਗਰ ਆ, ਪਤਲੇ ਪਿੰਡੇ ਦੀ ਆ, ਠੀਕ ਆ।
ਬਾਕੀ ਬਹੁਤ ਝੋਟੀ ਚੰਗੀ ਆ ਕਰਮਾ, ਬਾਕੀ ਠੰਡੀ ਠੰਡੀ ਬੜੀ ਮਈਆਂ ਗਾਵਾਂ ਨਾ, ਠੰਡੀ ਬਹੁਤ ਜ਼ਿਆਦਾ।
ਠੀਕ ਆ। ਤੇ ਅੱਜ ਜਿਹੜੇ ਦੋਸਤੋ ਪਸ਼ੂ ਸੀਗੇ ਵੀਰ ਦੇ ਕੋਲ ਘੱਟੋ ਘੱਟ 5 ਵਹਿੜਾਂ ਸੀ ਤੇ ਇੱਕ ਮੱਝ ਸੀਗੀ, ਠੀਕ ਆ। ਉਹ ਪੂਰੀ ਇਨਫੋਰਮੇਸ਼ਨ ਜਿਹੜੀ ਆਪਾਂ ਲੈ ਕੇ ਬਾਈ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਤੀ ਆ। ਜਿਸ ਵੀ ਵੀਰ ਨੂੰ ਪਸੰਦ ਕੋਈ ਪਸ਼ੂ ਆਊਗਾ, ਤੁਸੀਂ ਆਪਦੀ ਨਿਰਖ ਪਰਖ ਤਸੱਲੀ ਆ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ, ਠੀਕ ਆ।
ਆ ਵੈੜ ਦੀ ਮੜੀ ਕਰ।
ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।